ਇਹ ਸੰਸਥਾ ਸਾਡੀ ਜਿਹੜੀ ਹੈ, ਇਹ ਬੱਚਿਆਂ ਤੋਂ ਕੋਈ ਪੈਸਾ ਨਹੀਂ ਲੈਂਦੀ, ਫ੍ਰੀ ਬੱਚਿਆਂ ਨੂੰ ਸਿਲਾਈ ਸਿਖਾਉਂਦੀ ਹੈ। ਇਸ ਟਾਈਮ ਮੇਰੇ ਕੋਲ ਦੋ ਸੈਂਟਰ ਹੈ, ਇਹਨਾਂ 70 ਬੱਚੇ ਆ ਮੇਰੇ ਕੋਲ।
ਅੱਛਾ, ਦੋ ਸੈਂਟਰ ਚਲਾ ਰਹੇ ਤੁਸੀਂ ਇੱਥੇ?
ਦੋ ਸੈਂਟਰ ਚਲਾ ਰਹੇ।
ਅੱਛਾ ਜੀ।
ਇੱਥੇ ਤਾਂ ਇੱਕੋ ਹੀ ਹੈ, ਇੱਕ ਪੱਕੇ ਬਾਗ 'ਚ ਹੈ।
ਕਿ ਜ਼ਿੰਦਗੀ ਫੜਵਾ ਫੜਾਵਾ ਨਾਲ ਚੱਲਣੀ ਹੈ, ਕਿਰਤ ਕਰਕੇ ਚੱਲਣੀ ਹੈ। ਉਦਮ ਅੱਗੇ ਲక్ష్ਮੀ, ਪੱਖੇ ਅੱਗੇ ਸਿਰ ਖਪਾਉਣ, ਉਹ ਕੋਈ ਕੁਝ ਨਹੀਂ ਮਿਲਣਾ।
ਤੇ ਇੱਕ ਦਿਨ ਵਿੱਚ ਕਿੰਨੇ ਘੰਟੇ ਦੀ ਕਲਾਸ ਹੁੰਦੀ ਹੈ?
2 ਘੰਟੇ।
ਅੱਛਾ, ਬਿਲਕੁਲ ਮੁਫਤ ਸਿਖਾਇਆ ਜਾਂਦਾ ਸਾਰਾ ਕੁਝ?
ਹਾਂਜੀ ਸਰ।
ਚੌਹਾਨ ਸਾਹਿਬ, ਇੱਥੇ ਫਿਰ ਕੋਈ ਵੀ ਬੱਚਾ ਸਿੱਖਿਆ ਲੈਣ ਲਈ, ਸਿਖਲਾਈ ਲੈਣ ਲਈ ਆ ਸਕਦਾ?
ਕੋਈ ਵੀ ਆ ਸਕਦਾ, ਨਾ ਧਰਮ ਦਾ, ਨਾ ਜਾਤ ਦਾ, ਕਿਸੇ ਤਰ੍ਹਾਂ ਦਾ ਕੋਈ ਨਹੀਂ ਹੈਗਾ।
ਬਹੁਤ ਸਾਰੇ ਮਾਲ ਹੈ, ਬਹੁਤ ਸਾਰੀਆਂ ਦੁਕਾਨਾਂ ਹੈ, ਲੋਕ ਕਹਿੰਦੇ ਕਿ ਕਾਹਤੋਂ ਸਿਲਾਈ ਕਢਾਈ ਸਿੱਖਣੀ ਆ, ਅਸੀਂ ਬਣਿਆ ਬਣਾਇਆ ਪਾ ਲੈਂਦੇ ਆ। ਫਿਰ ਤੁਸੀਂ ਅੱਜ ਦੇ ਸਮੇਂ 'ਚ ਸਿੱਖਦੇ ਪਏ ਆ, ਫਿਰ ਉਹ ਕਿਉਂ ਤੁਸੀਂ ਸਿੱਖਣਾ ਚਾਹਿਆ?
ਥੋੜੇ ਦਿਨਾਂ ਬਾਅਦ ਸਿੱਖ ਕੇ ਕੋਈ ਕੰਮ ਕਰ ਲਈਏ, ਅਸੀਂ ਪੈਸੇ ਕਮਾ ਲਈਏ, ਤਾਂ ਸਿੱਖਦੇ।
ਤੁਸੀਂ ਕਿਹੜਾ ਕੋਰਸ ਕਰਦੇ ਜਾਂ ਕਰਾਉਂਦੇ ਹੋ?
ਬਿਊਟੀਸ਼ੀਅਨ ਦਾ ਕੋਰਸ ਕਰਦੀ ਪਈ ਮੈਂ।
ਅੱਛਾ, ਤੁਸੀਂ ਵੀ ਕਰਦੇ?
ਹਾਂਜੀ, ਬਹੁਤ ਅੱਛਾ ਕੋਰਸ ਹੈ, ਸਾਰੇ ਮਤਲਬ ਕਿ ਸਿੱਖਦੇ ਪਏ ਆ।
ਸਰ ਨੇ ਏਜ ਲਿਮਿਟ ਕੋਈ ਨਹੀਂ ਰੱਖੀ। ਕਾਫੀ ਇੰਸਟੀਟਿਊਟਾਂ 'ਚ ਹੁੰਦਾ ਹੈ ਕਿ ਇਹ ਇੰਨੀ ਏਜ ਤੱਕ ਆ ਸਕਦੇ, ਪਰ ਇੱਥੇ ਕੋਈ ਵੀ ਆ ਸਕਦਾ।
Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਨਵਜੀਤ। ਅਸੀਂ ਇੱਕ ਸੰਸਥਾ ਵਿੱਚ ਖੜੇ ਹਾਂ ਜਲੰਧਰ 'ਚ, ਕੰਨਿਆ ਸਿੱਖਿਆ ਪ੍ਰਸਾਰ ਸੈਂਟਰ। ਹੁਣ ਇਹ ਸੈਂਟਰ ਦਾ ਕੰਮ ਹੈ ਵਿਦਿਆਰਥਣਾਂ ਨੂੰ ਕਿੱਤਾ ਮੁਖੀ ਕੋਰਸ ਕਰਾਉਣਾ। 20 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਇਸ ਸੰਸਥਾ ਨੂੰ ਚੱਲਦਿਆਂ। ਬਹੁਤ ਸਾਰੀਆਂ ਵਿਦਿਆਰਥਣਾਂ, ਸੈਂਕੜਾਂ ਨਹੀਂ ਹਜ਼ਾਰਾਂ ਦੀ ਗਿਣਤੀ ਵਿੱਚ ਕੁੜੀਆਂ ਇੱਥੋਂ ਪੜ੍ਹ ਕੇ, ਸਿੱਖਿਆ ਲੈ ਕੇ ਕਈਆਂ ਨੇ ਸਿਲਾਈ ਕਢਾਈ ਦਾ ਕੰਮ ਸ਼ੁਰੂ ਕੀਤਾ ਤੇ ਕਈ ਵਿਦਿਆਰਥਣਾਂ ਉਹ ਨੇ ਜਿਨ੍ਹਾਂ ਨੇ ਆਪਣੇ ਪਾਰਲਰ ਖੋਲ੍ਹ ਲਏ ਨੇ। 2 ਘੰਟੇ ਦੀ ਕਲਾਸ, ਸਮੇਂ-ਸਮੇਂ ਤੇ ਬਹੁਤ ਕੁਝ ਬਦਲਾਅ ਆਇਆ। ਪਹਿਲਾਂ ਕੰਪਿਊਟਰ ਦੀਆਂ ਕਲਾਸਾਂ ਸੀ, ਉਸ ਤੋਂ ਬਾਅਦ ਦੇਖਿਆ ਸਮੇਂ ਦੀ ਜ਼ਰੂਰਤ ਜਿਹੜੀ ਸੀ, ਇੱਥੇ ਕੋਰਸ ਉਹ ਕਰਾਏ ਜਾਣ ਲੱਗੇ। ਸਾਡੇ ਨਾਲ ਜਿਹੜੇ ਪ੍ਰਬੰਧਕ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ 20 ਸਾਲ ਹੋ ਗਿਆ ਉਹਨਾਂ ਨੂੰ ਸੇਵਾ ਨਿਭਾਉਂਦਿਆਂ ਨੂੰ, ਬੈਂਕ ਦੇ ਵਿੱਚੋਂ ਰਿਟਾਇਰ ਨੇ। ਗੱਲਬਾਤ ਉਹਨਾਂ ਨਾਲ ਕਰਦੇ ਹਾਂ, ਸੰਸਥਾ ਕਿਵੇਂ ਕੰਮ ਕਰਦੀ ਹੈ। ਬਹੁਤ ਬਹੁਤ ਸਵਾਗਤ ਹੈ ਚੌਹਾਨ ਸਾਹਿਬ।
ਨਮਸਕਾਰ ਸਰ, ਮੇਰਾ ਨਾਮ ਐਸ ਐਸ ਚੌਹਾਨ ਹੈ। ਮੈਂ ਇਹ ਕੰਨਿਆ ਸਿੱਖਿਆ ਪ੍ਰਸਾਰ ਸੰਗਠਨ ਦਾ ਪ੍ਰਧਾਨ ਹਾਂ। ਅੱਜ ਤੋਂ 20 ਸਾਲ ਪਹਿਲਾਂ ਮੈਂ ਸੰਸਥਾ ਸਟਾਰਟ ਕੀਤੀ ਸੀਗੀ। ਉਦੋਂ ਗੁਰਦੁਆਰਾ ਆਦਰਸ਼ ਨਗਰ ਸਾਹਿਬ 'ਚ ਅਸੀਂ ਸਿਰਫ ਕੰਪਿਊਟਰ ਸਿਖਾਉਂਦੇ ਸੀ, ਕਿਉਂਕਿ ਹੁਣ ਕੰਪਿਊਟਰ ਦਾ ਜ਼ਮਾਨਾ ਜੋ ਚਲਾ ਗਿਆ। ਹੁਣ ਫਿਰ ਅਸੀਂ ਬਾਅਦ ਦੇ ਵਿੱਚ ਮੈਂ ਰਿਟਾਇਰ ਹੋਣ ਤੋਂ ਬਾਅਦ ਇਹਦੇ ਵਿੱਚ ਨਾਲ ਸਿਲਾਈ ਤੇ ਬਿਊਟੀਸ਼ੀਅਨ ਦਾ ਕੰਮ ਸ਼ੁਰੂ ਕਰ ਲਿਆ। ਹੁਣ ਇਹ ਸੰਸਥਾ ਸਾਡੀ ਜਿਹੜੀ ਹੈ, ਇਹ ਬੱਚਿਆਂ ਤੋਂ ਕੋਈ ਪੈਸਾ ਨਹੀਂ ਲੈਂਦੀ, ਫ੍ਰੀ ਬੱਚਿਆਂ ਨੂੰ ਸਿਲਾਈ ਸਿਖਾਉਂਦੀ ਹੈ। ਫ੍ਰੀ ਬੱਚਿਆਂ ਨੂੰ, ਜਿਹੜੇ ਬੱਚੇ ਮੇਰੇ ਕੋਲ ਸਿਲਾਈ ਸਿੱਖਦੇ ਆ, ਲੋੜਵੰਦ ਬੱਚਿਆਂ ਨੂੰ ਸਿਲਾਈ ਮਸ਼ੀਨ ਵੀ ਨਾਲ ਦਿੰਦਾ ਤੇ।
ਮੇਰੇ ਕੰਨਿਆ ਸਿੱਖਿਆ ਮਿਹਰਚੰਦ ਪੋਲੀਟੈਕਨੀਕਲ ਨਾਲ ਇੱਕ ਗਵਰਨਮੈਂਟ ਦੀ ਸਕੀਮ ਆਈ ਸੀਗੀ, ਕਮਿਊਨਿਟੀ ਡਿਵੈਲਪਮੈਂਟ ਥਰੂ ਪੋਲੀਟੈਕਨੀਕਲ। ਉਹਦੇ 'ਚ ਅਸੀਂ ਨਾਲ ਉਹਨਾਂ ਦੇ ਮਿਹਰਚੰਦ ਦੇ ਨਾਲ ਸ਼ਾਮਲ ਸੀਗੇ। ਬੱਚਿਆਂ ਨੂੰ ਪੜ੍ਹਦੇ ਮੇਰੇ ਕੋਲ ਸਰਟੀਫਿਕੇਟ ਉੱਥੋਂ ਮਿਲਦੇ ਸੀਗੇ। ਹੁਣ ਕਿਉਂਕਿ ਗਵਰਨਮੈਂਟ ਉਹਨਾਂ ਨੂੰ ਫੰਡਸ ਨਹੀਂ ਦੇ ਰਹੀ ਤੇ ਉਹ ਸਕੀਮ ਉਹਨਾਂ ਨੇ ਬੰਦ ਕਰਤੀ ਹੈ। ਹੁਣ ਹਾਲੇ ਵੀ ਮਿਹਰਚੰਦ ਨਾਲ ਅਸੀਂ ਇਸ ਵੇਲੇ ਟਾਈ ਅਪ ਹੈਗੇ। ਮੇਰੇ ਕੋਲ ਬਹੁਤ ਹਜ਼ਾਰਾਂ ਦੇ ਹਿਸਾਬ ਨਾਲ ਬੱਚੇ ਸਿੱਖ ਕੇ ਗਏ ਦੇ ਆ, ਜਿਨ੍ਹਾਂ ਨੇ ਅੱਜ ਆਪਣੇ ਪੈਰਾਂ ਤੇ ਖੜੇ ਆ। ਮੇਰੇ ਕੋਲ ਜਿਹੜਾ ਸਕਸੈਸ ਰੇਟ ਹੈ ਬੱਚਿਆਂ ਦਾ, ਉਹ 80%।
ਵਾਹ।
80% ਤੋਂ ਮਤਲਬ ਇਹ ਹੈ ਵੀ ਜਿਹੜੇ ਬੱਚੇ ਆਪਣੇ ਘਰ ਬੈਠੇ ਹੀ ਕਿਸੇ ਜਿਹੜਾ ਬੰਦਾ ਸੂਟ ਸੀ ਲਿਆ, ਕਿਸੇ ਨੇ ਕੁਝ ਆਪਣਾ ਬਿਊਟੀਸ਼ਨ ਦਾ ਥੋੜਾ ਬਹੁਤਾ ਕੰਮ ਕਰ ਲਿਆ, ਉਹ ਆਪਣੇ ਘਰ ਦੇ ਨਾਲ ਪੈਸੇ ਕਮਾ ਕੇ ਆਪਣੇ ਪਰਿਵਾਰ ਦਾ ਸਹਿਯੋਗ ਕਰਦੇ ਆ। ਇਸ ਦੇ ਨਾਲ ਨਾਲ ਮੈਂ ਬੱਚਿਆਂ ਨੂੰ ਇੱਕ ਅੱਛੇ ਨਾਗਰਿਕ ਬਣਨਾ ਵੀ ਸਿਖਾਉਣਾ। ਤੇ ਮੇਰੇ ਕੋਲ ਜਿਹੜੇ ਬੱਚੇ ਵਧੀਆ ਅੱਛੇ ਮੈਨੂੰ ਲੱਗਦੇ ਆ, ਜਿਹੜੇ ਬੱਚੇ ਪੜ੍ਹਨ ਨੂੰ ਅੱਛੇ ਆ, ਰੈਗੂਲਰ ਆਉਂਦੇ ਆ, ਉਹਨਾਂ ਨੂੰ ਮਿਹਰ ਚੰਦ ਦੇ ਵਿੱਚ, ਸੌਰੀ, ਐਚਐਮਵੀ ਕਾਲਜ ਦੇ ਵਿੱਚ ਡਿਪਲੋਮਾ ਇਨ ਕਾਸਮੈਟੋਲੋਜੀ ਵੀ ਕਰਵਾ ਰਿਹਾ।
ਅੱਛਾ ਜੀ।
ਇਸ ਟਾਈਮ ਮੇਰੇ ਦੋ ਬੱਚੇ ਜਿਹੜੇ ਆ, ਡਿਪਲੋਮਾ ਇਨ ਕਾਸਮੈਟੋਲੋਜੀ ਕਰ ਰਹੇ।
ਅੱਛਾ ਚੌਹਾਨ ਸਾਹਿਬ, ਇਹ ਜਿਹੜਾ ਕੰਮ ਸੀ ਤੁਸੀਂ 20 ਸਾਲ ਪਹਿਲਾਂ ਸ਼ੁਰੂ ਕੀਤਾ, ਕਿੰਨੇ ਕੁ ਜਣੇ ਨੇ ਇਸ ਸੰਸਥਾ ਨਾਲ ਜੁੜੇ ਹੋਏ? ਤੁਸੀਂ ਇਕੱਲੇ ਹੋ ਜਾਂ ਫਿਰ ਕਿਸ ਤਰ੍ਹਾਂ ਸਾਰਾ ਕੰਮ ਕਰਨ ਦਾ ਤਰੀਕਾ ਕੀ ਸੰਸਥਾ ਦਾ?
ਦੇਖੋ ਜੀ, ਗੱਲ ਇਹ ਹੈ, ਸੰਸਥਾ 'ਚ ਮੇਨ ਕਿਸੇ ਕੋਲੋਂ ਮੈਂ ਪੈਸਾ ਨਹੀਂ ਲੈਂਦਾ।
ਅੱਛਾ ਜੀ।
ਕਿਸੇ ਕੋਲੋਂ ਪੈਸਾ ਨਹੀਂ ਲੈਣਾ, ਆਪਣੇ ਕੋਲੋਂ ਹੀ ਕਰਨਾ ਹੈ। ਤੇ ਜਿੰਨੇ ਮੇਰੇ ਕੋਲ ਜੋ ਮੇਰੇ ਬੱਚੇ ਵੀ ਪਰਮਾਤਮਾ ਦੀ ਦਇਆ ਨਾਲ ਮੈਨੂੰ ਸਹਿਯੋਗ ਕਰਦੇ ਆ ਤੇ ਮੈਂ ਹੁਣ ਸਾਰਾ ਇਸ ਤੋਂ ਇਲਾਵਾ ਇਹ ਸੰਸਥਾ ਜਿਹੜੀ ਹੈ, 21 22 ਬੱਚਿਆਂ ਨੂੰ, 21 22 ਪਰਿਵਾਰਾਂ ਨੂੰ ਰਾਸ਼ਨ ਵੀ ਦਿੰਦੀ ਹੈ। ਉਹ ਉਹਨਾਂ ਨੂੰ ਪੂਰੇ ਪਰਿਵਾਰ ਦਾ ਰਾਸ਼ਨ ਹਰ ਮਹੀਨੇ ਦਿੰਦੇ ਆ।
ਉਹ ਵੀ ਸਾਰਾ ਕੁਝ ਤੁਸੀਂ ਆਪਣੇ ਕੋਲੋਂ ਹੀ ਕਰਦੇ ਆ?
ਆਪਣੇ ਕੋਲੋਂ ਹੀ, ਆਪਣੇ ਕੋਲੋਂ। ਕੋਈ ਮੈਨੂੰ ਦੇਗਾ, ਕੋਈ ਆ ਕੇ ਕਿਤੇ ਕੋਈ 1000 2000 ਰੁਪਇਆ, ਅਦਰਵਾਈਜ਼ ਮੈਨੂੰ ਕੋਈ ਜ਼ਿਆਦਾ ਨਹੀਂ ਕੋਈ।
ਅੱਛਾ ਜੀ। ਉਹਦਾ ਮਤਲਬ ਜੋ ਵੀ ਤੁਹਾਨੂੰ ਜੌਬ ਤੋਂ ਬਾਅਦ ਜੋ ਕੁਝ ਵੀ ਮਿਲਿਆ ਸੀ ਜਾਂ ਤੁਹਾਡੀ ਪੈਨਸ਼ਨ ਦੇ ਵਿੱਚੋਂ ਜੋ ਵੀ ਤੁਸੀਂ ਕਰਦੇ ਸਾਰਾ
ਹੋਰ ਕੁਛ ਨਹੀਂ। ਮੈਂ ਜੋ ਵੀ ਗੱਲ ਇਹ ਹੈ ਵੀ ਮੈਂ ਪਰਮਾਤਮਾ ਦੀ ਅੱਜ ਪੂਰੀ ਦਇਆ, ਬੱਚੇ ਮੇਰੇ ਮੇਰੇ ਕਹਿਣਾ ਕਰਦੇ ਆ ਤੇ ਬੱਚੇ ਜਿਹੜੇ ਨਾ ਉਹ ਮੈਨੂੰ ਸਹਿਯੋਗ ਕਰਦੇ ਆ ਤੇ ਮੈਂ ਪੂਰਾ ਜਿਹੜਾ ਨਾ।
ਇੱਥੇ ਵੀ ਜਿਹੜੇ ਕੋਰਸ ਕਰਾਉਂਦੇ ਆ ਅਧਿਆਪਕ, ਉਹ ਫਿਰ ਕਿੱਦਾਂ ਉਹਨਾਂ ਦੀ ਭਰਤੀ?
ਉਹਨਾਂ ਨੂੰ ਉਹਨਾਂ ਨੂੰ ਪੂਰੀ ਤਨਖਾਹ ਦਿੰਦੇ ਆ।
ਅੱਛਾ ਜੀ।
2 ਘੰਟੇ ਦੇ ਮੇਰੇ ਕੋਲ 2 ਘੰਟੇ ਦੇ ਹਿਸਾਬ ਨਾਲ ਉਹਨਾਂ ਨੂੰ ਜਿੰਨੇ ਪੈਸੇ ਆ, ਉਹ ਮੈਂ ਦਿੰਦਾ ਉਹਨਾਂ ਨੂੰ।
ਤੇ ਜਿਹੜੇ ਵਿਦਿਆਰਥੀ ਸਿੱਖ ਜਾਂਦੇ ਆ, ਫਿਰ ਉਹਨੇ ਵੀ ਕਦੀ ਕੋਸ਼ਿਸ਼ ਕੀਤੀ ਹੈ ਕਿ ਅੱਗੇ ਹੋਰਾਂ ਨੂੰ ਸਿਖਾਈਏ?
ਹਾਂ, ਬੱਚੇ ਸਿਖਾਉਂਦੇ ਆ, ਬੱਚੇ ਕੋਸ਼ਿਸ਼ ਕਰਦੇ ਆ ਵੀ ਜਿੰਨੇ, ਪਰ ਹਾਲੇ ਥੋੜਾ ਜਿਹਾ ਹਾਲੇ ਕਿਉਂਕਿ ਬੱਚੇ ਥੋੜੇ ਬੱਚੇ ਜਿਹੜੇ ਆ, ਥੋੜਾ ਟਾਈਮ ਲੱਗਦਾ ਉਹਨਾਂ ਨੂੰ। ਕਿਉਂਕਿ
ਕਿੰਨੇ ਕੁ ਬੱਚੇ ਆ ਕੁੱਲ ਸਾਡੇ ਕੋਲ ਇੱਥੇ ਤੁਹਾਡੇ ਕੋਲ ਫਿਰ?
ਇਸ ਟਾਈਮ ਮੇਰੇ ਕੋਲ ਦੋ ਸੈਂਟਰ ਹੈ, ਇਹਨਾਂ 70 ਬੱਚੇ ਆ ਮੇਰੇ ਕੋਲ।
ਅੱਛਾ, ਦੋ ਸੈਂਟਰ ਚਲਾ ਰਹੇ ਤੁਸੀਂ ਇੱਥੇ?
ਦੋ ਸੈਂਟਰ ਚਲਾ ਰਹੇ ਆ।
ਅੱਛਾ ਜੀ।
ਇੱਥੇ ਤਾਂ ਇੱਕੋ ਹੀ ਹੈ, ਇੱਕ ਪੱਕੇ ਬਾਗ ਚ ਹੈ।
ਅੱਛਾ ਜੀ।
ਹਾਂ, ਇੱਕ ਪੱਕੇ ਬਾਗ।
ਉੱਥੇ ਵੀ ਸਾਰਾ ਕੁਝ ਜੋ ਇੱਥੇ ਹੈ ਨਿਯਮ ਆ?
Same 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 same, ਸਾਰਾ ਕੁਝ। ਹੁਣੇ ਹਾਲੇ ਹਾਲੇ ਪਿਛਲੇ ਹਫਤੇ ਹੀ ਮੈਂ ਸਾਰੇ ਬੱਚਿਆਂ ਨੂੰ ਸਵੈਟਰ ਦਿੱਤੇ ਆ।
ਬੱਚੇ ਦੱਸ ਰਹੇ ਸੀ, ਉਹ ਕਹਿੰਦੇ ਸੀ ਕਿ ਸਰ ਬਹੁਤ ਚੰਗੇ ਆ, ਉਹਨੇ ਨਹੀਂ ਦੇਖਿਆ, ਸਤਿਕਾਰਯੋਗ ਨੇ, ਕਹਿੰਦੇ ਸਾਰਿਆਂ ਨੂੰ ਉਹਨਾਂ ਨੇ ਇੱਕ ਬਰਾਬਰ ਰੱਖਿਆ।
ਨਹੀਂ ਨਹੀਂ, ਬੱਚੇ ਮੇਰੇ ਲਈ, ਜਿਹੜਾ ਬੱਚਾ ਮੇਰੇ ਕੋਲ ਇੱਥੇ ਕੰਨਿਆ ਸਿੱਖਿਆ ਚ ਆ ਗਿਆ, ਉਹ ਮੇਰਾ ਬੱਚਾ ਹੈ। ਭਾਵੇਂ ਏਜ, ਇੱਥੇ ਏਜ ਗੈਪ ਕੋਈ ਨਹੀਂ ਹੈ, ਏਜ ਕੋਈ ਨਹੀਂ ਹੈਗਾ ਫੈਕਟਰ, ਸਾਰੇ ਬੱਚਿਆਂ ਨੂੰ ਆਪਾਂ ਪੂਰਾ ਕਰੀਦਾ।
ਅੱਛਾ ਚੌਹਾਨ ਸਾਹਿਬ, ਇੱਥੇ ਫਿਰ ਕੋਈ ਵੀ ਬੱਚਾ ਸਿੱਖਿਆ ਲੈਣ ਲਈ, ਸਿਖਲਾਈ ਲੈਣ ਲਈ ਆ ਸਕਦਾ?
ਕੋਈ ਵੀ ਆ ਸਕਦਾ, ਨਾ ਧਰਮ ਦਾ, ਨਾ ਜਾਤ ਦਾ, ਕਿਸੇ ਤਰ੍ਹਾਂ ਦਾ ਕੋਈ ਨਹੀਂ ਹੈਗਾ।
ਕੋਈ ਫੀਸ ਨਹੀਂ ਗੀ?
ਵੀ ਨਹੀਂ, 20 ਰੁਪਏ ਫੀਸ ਲੈਂਦੇ ਆ। ਕੋਈ ਬੱਚਾ 20 ਰੁਪਏ ਦੇ ਦਿੰਦਾ, ਕੋਈ ਇਹ ਨਾ ਸਮਝੇ ਮੈਂ ਫ੍ਰੀ ਸਮਝੇ ਪੜ੍ਹ ਲਈ।
ਅੱਛਾ, ਹਾਂ, ਮਹੀਨੇ ਭਰ ਉਹਦਾ ਕੋਈ ਫੀਸ ਨਹੀਂ ਉਹਨਾਂ ਦੇ ਕੋਰਸ ਦੀ?
ਨਾ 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 ਨਾ, 20 ਰੁਪਏ ਮਹੀਨਾ ਫੀਸ ਲੈਂਦੇ ਆ।
ਤੇ ਜੇਕਰ ਕਿਸੇ ਨੇ ਹੁਣ ਤੁਹਾਡੇ ਨਾਲ ਜੁੜਨਾ ਹੋਵੇ ਜਾਂ ਕਿਸੇ ਨੇ ਕੋਰਸ ਕਰਨਾ ਹੋਵੇ ਤੇ ਕਿਹੜੀ ਜਗ੍ਹਾ ਤੇ ਮੁੱਖ ਤੌਰ ਤੇ ਇਹਦਾ ਪੂਰਾ ਐਡਰੈਸ ਹੈ?
ਇਸ ਤਰ੍ਹਾਂ ਇਹਦਾ 6 ਮਹੀਨੇ ਦਾ ਕੋਰਸ ਹੁੰਦਾ, 6 ਮਹੀਨੇ ਦਾ ਕੋਰਸ ਕਰਾਉਂਦੇ ਆ। 6 ਮਹੀਨੇ ਦੇ ਕੋਰਸ ਤੋਂ ਬਾਅਦ ਅਗਲੇ ਹੁਣ ਬੱਚੇ ਅਗਲੇ ਕੋਰਸ ਵਾਸਤੇ ਆ ਜਾ ਕੇ ਇੱਥੇ ਨਾਂ ਦੇ ਜਾਣ ਤੇ ਅਸੀਂ ਕਰਾ ਦਿੰਦੇ।
ਬਹੁਤ ਚੰਗੀ ਗੱਲ ਹੈ ਜੀ, ਬੜਾ ਚੰਗਾ ਤੁਸੀਂ ਕੰਮ ਕਰ ਰਹੇ ਹੋ।
ਮਿਹਰਬਾਨੀ ਸਰ, ਮਿਹਰਬਾਨੀ। ਪ੍ਰਾਈਮ ਏਸ਼ੀਆ ਦਾ ਆਉਣ ਦਾ ਬਹੁਤ ਬਹੁਤ ਮਿਹਰਬਾਨੀ ਸਰ।
ਸੋ ਕਿਤੇ ਨਾ ਕਿਤੇ ਚੌਹਾਨ ਸਾਹਿਬ ਹੋਰਾਂ ਨੇ ਦੱਸਿਆ ਹੈ ਕਿ ਮੁਫਤ ਦੇ ਵਿੱਚ ਇਹ ਕੋਚਿੰਗ ਦਿੱਤੀ ਜਾ ਰਹੀ ਹੈ, ਸਿਖਲਾਈ ਦਿੱਤੀ ਜਾ ਰਹੀ ਹੈ, ਸਿਰਫ ਇਸ ਕਰਕੇ ਕਿ ਬੱਚੇ ਕਿੱਤਾ ਮੁਖੀ ਕੋਰਸ ਵਿੱਚ ਅੱਗੇ ਆਉਣ, ਤਾਂ ਕਿ ਬੱਚੇ ਆਰਥਿਕ ਤੌਰ ਤੇ ਮਜ਼ਬੂਤ ਹੋਣ, ਤਾਂ ਕਿ ਬੱਚੇ ਆਪਣੇ ਪੈਰਾਂ ਤੇ ਖੜੇ ਹੋਣ। ਕੁਝ ਕੁ ਵਿਦਿਆਰਥਣਾਂ ਨੇ ਜਿਨ੍ਹਾਂ ਨੂੰ ਮਸ਼ੀਨਾਂ ਵੀ ਦਿੱਤੀਆਂ ਜਾਂਦੀਆਂ, ਉਹ ਵੀ ਜਿਹੜੇ ਲੋੜਵੰਦ ਨੇ ਉਹਨਾਂ ਦੀ ਮਦਦ ਵੀ ਕੀਤੀ ਜਾਂਦੀ ਹੈ। ਬਹੁਤ ਸਾਰੇ ਪਰਿਵਾਰ ਹੈ ਜਿਨ੍ਹਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਵੀ ਹੈ, ਜੇਕਰ ਸੌਦੇ ਦੀ ਜ਼ਰੂਰਤ ਹੈ ਤਾਂ ਉਹ ਵੀ ਦਿੱਤਾ ਜਾ ਰਿਹਾ। ਇਸ ਤੋਂ ਚੰਗਾ ਉਪਰਾਲਾ ਹੋਰ ਨਹੀਂ ਹੋ ਸਕਦਾ। ਬਹੁਤ ਸਾਰੇ ਲੋਕ ਇੱਥੇ ਆਏ ਸੀਗੇ, ਸੋ ਵਿਦਿਆਰਥੀਆਂ ਨਾਲ ਵੀ ਗੱਲਬਾਤ ਕਰਦੇ ਹਾਂ। ਰੁਜ਼ਗਾਰ ਦੀ ਗੱਲ ਕਰਦੇ ਹਾਂ, ਕਿੱਤੇ ਦੀ ਗੱਲ ਕਰਦੇ ਹਾਂ, ਤੇ ਅੱਜ ਦੇ ਸਮੇਂ 'ਚ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਹੱਥੀਂ ਕਿਰਤ ਕਰਨ ਦੀ ਜ਼ਰੂਰਤ ਹੈ, ਕਰਦੇ ਵੀ ਹੈ। ਕਿੱਤਾ ਮੁਖੀ ਕੋਰਸ ਵੀ ਅਜਿਹੇ ਨੇ ਜਿਹੜੇ ਸਮਾਜ ਦੇ ਵਿੱਚ ਆਰਥਿਕ ਤੌਰ ਤੇ ਮਜ਼ਬੂਤ ਕਰਨ ਲਈ ਕੀਤੇ ਜਾਂਦੇ ਨੇ। ਅਸੀਂ ਜਿਸ ਸੰਸਥਾ ਵਿੱਚ ਖੜੇ ਹਾਂ, ਬਹੁਤ ਸਾਰੀਆਂ ਨਾਲ ਦੇ ਪਿੰਡਾਂ ਦੀਆਂ, ਸ਼ਹਿਰ ਦੀਆਂ ਕੁੜੀਆਂ ਨੇ ਜਿਹੜੀਆਂ ਸਿਲਾਈ ਕਢਾਈ ਦਾ ਕੋਰਸ ਵੀ ਕਰ ਰਹੀਆਂ ਨੇ ਤੇ ਨਾਲ ਦੀ ਨਾਲ ਬਿਊਟੀਸ਼ਨ ਦਾ ਕੋਰਸ ਵੀ ਕਰ ਰਹੀਆਂ ਨੇ। ਦੂਸਰੀ ਗੱਲ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜੇਕਰ ਹੱਥੀਂ ਕਿਰਤ ਕੀਤੀ ਹੈ ਤੇ ਬਹੁਤ ਸਾਰੇ ਲੋਕ ਆਰਥਿਕ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਕਰ ਸਕਦੇ ਨੇ। ਇਹਨਾਂ ਬੱਚਿਆਂ ਨਾਲ ਗੱਲਬਾਤ ਕਰਦੇ ਨੇ ਜਿਹੜੇ ਇੱਥੇ ਕੋਰਸ ਕਰਦੇ ਨੇ। ਤੁਸੀਂ ਕਿਹੜਾ ਕੋਰਸ ਕਰਦੇ ਜੀ, ਕਦੋਂ ਦੇ?
ਸਿਲਾਈ।
ਸਿਲਾਈ ਕਢਾਈ।
ਹਾਂਜੀ।
ਸੀਲਾ ਨੇ ਪੂਰਾ ਐਨ ਆ ਗਿਆ ਕਿ ਜੇ ਸਿੱਖਦੇ ਹੀ ਆ?
ਹਾਂਜੀ ਸਰ, ਹਾਲੇ ਸਿੱਖ ਰਹੇ ਆ ਤੇ ਜਿੱਦਾਂ ਸਲਵਾਰ ਸੂਟ ਸਾਰਾ ਆ ਗਿਆ ਵਾ।
ਹਾਂ, ਅੱਛਾ, ਕਿੰਨਾ ਕੁ ਸਮਾਂ ਹੋ ਗਿਆ ਸਿੱਖਦਿਆਂ ਨੂੰ ਤੇ ਫਿਰ ਕਿਸ ਤਰ੍ਹਾਂ, ਮਤਲਬ ਕਿ ਹਰ ਰੋਜ਼ ਕਲਾਸਾਂ ਹੁੰਦੀਆਂ ਨੇ, ਕਿੰਨੇ ਚਿਰ ਦੀ ਪੜ੍ਹਾਈ ਹੁੰਦੀ ਹੈ, ਕਦੋਂ ਦੇ ਤੁਸੀਂ ਸਿੱਖਿਆ ਲੈ ਰਹੇ ਹੋ?
ਹਾਂਜੀ। ਸਰ, ਡੇਲੀ ਹੁੰਦੀ ਹੈ ਪੜ੍ਹਾਈ ਸਾਡੀ ਤੇ ਕੀ ਕਹਿੰਦੇ ਸਰ, ਸਾਨੂੰ ਸਾਰਾ ਕੁਝ ਆ ਗਿਆ, ਸਿਰਫ ਬਲਾਊਜ਼ ਤੇ ਗਾਊਨ ਰਹਿ ਗਏ ਬਸ।
ਤੇ ਇੱਕ ਦਿਨ ਵਿੱਚ ਕਿੰਨੇ ਘੰਟੇ ਦੀ ਕਲਾਸ ਹੁੰਦੀ ਹੈ?
2 ਘੰਟੇ।
ਅੱਛਾ, ਬਿਲਕੁਲ ਮੁਫਤ ਸਿਖਾਇਆ ਜਾਂਦਾ ਸਾਰਾ ਕੁਝ?
ਹਾਂਜੀ ਸਰ, ਹਾਂਜੀ।
ਤੇ ਲੋਕਲ ਹੀ ਹੋ ਜਾਂ ਲਾਗਿਓ ਕਿਤੇ ਆਉਂਦੇ ਹੋ?
ਸਰ, ਆਪਾਂ ਤਾਂ ਪਹਿਲਾਂ ਮਤਲਬ ਲੋਕਲ ਹੀ ਆ, ਪਹਿਲਾਂ ਪਿੰਡ ਰਹਿੰਦੇ ਸੀ, ਹੁਣ ਲੋਕਲ ਹੋ ਗਏ। ਹਾਂਜੀ।
ਅੱਛਾ, ਤੁਸੀਂ ਕਿਹੜਾ ਕੋਰਸ ਕਰਦੇ ਆ?
ਸਿਲਾਈ ਦਾ।
ਕਿੰਨਾ ਕੁ ਆ ਗਿਆ ਕੰਮ ਫਿਰ, ਕਿਸ ਤਰ੍ਹਾਂ ਲੱਗਦਾ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨਾ ਇੱਕ ਚੀਜ਼ ਆ, ਬਹੁਤ ਸਾਰੇ ਮਾਲ ਆ, ਬਹੁਤ ਸਾਰੀਆਂ ਦੁਕਾਨਾਂ ਆ, ਲੋਕ ਕਹਿੰਦੇ ਕਿ ਕਾਹਤੋਂ ਸਿਲਾਈ ਕਢਾਈ ਸਿੱਖਣੀ ਆ, ਅਸੀਂ ਬਣਿਆ ਬਣਾਇਆ ਪਾ ਲੈਂਦੇ ਆ। ਫਿਰ ਤੁਸੀਂ ਅੱਜ ਦੇ ਸਮੇਂ 'ਚ ਸਿੱਖਦੇ ਪਏ ਆ, ਫਿਰ ਉਹ ਕਿਉਂ ਤੁਸੀਂ ਸਿੱਖਣਾ ਚਾਹਿਆ ਮਤਲਬ?
ਅਸੀਂ ਇੱਕ ਤਾਂ ਆਪਣੇ ਲਈ ਸਿੱਖਦੇ ਹਾਂ ਕਿ ਪੇਰੈਂਟਸ, ਮੰਮਾ ਨੂੰ ਤੇ ਆਪਣੀ ਭੈਣਾਂ ਨੂੰ ਸੀ ਕੇ ਦੇਣਾ ਆ, ਤੇ ਦੂਜਾ ਕਿ ਅਸੀਂ ਥੋੜ੍ਹੇ ਦਿਨਾਂ ਬਾਅਦ ਸਿੱਖ ਕੇ ਕੋਈ ਕੰਮ ਕਰ ਲਈਏ, ਅਸੀਂ ਪੈਸੇ ਕਮਾ ਲਈਏ, ਤਾਂ ਸਿੱਖਦੇ ਪਏ ਹਾਂ।
ਮਤਲਬ ਘਰ ਦਾ ਗੁਜ਼ਾਰਾ ਵੀ ਸਹੀ ਹੋ ਜਾਂਦਾ।
ਹਾਂਜੀ।
ਅੱਛਾ, ਹੁਣ ਸੀਣਾ ਆ ਗਿਆ ਕਿ ਜੇ ਸਿੱਖਦੇ ਆ?
ਪ੍ਰੋਪਰਲੀ।
ਪ੍ਰੋਪਰ ਆ ਗਿਆ?
ਪ੍ਰੋਪਰ, ਬਸ ਕੁਝ ਚੀਜ਼ਾਂ ਰਹਿੰਦੀਆਂ, ਉਹ ਵੀ ਛੇਤੀ ਸਿੱਖ।
ਪਿੰਡ ਦੇ ਵਿੱਚ ਲੋਕ ਆ ਗਏ ਸਮਾਉਣ ਲਈ ਕਿ ਉਹ ਕੁੜੀ ਸਿੱਖਦੀ ਪਈ ਸੀ ਤੇ ਉਹ ਤੋਂ ਸਮਾ ਲਓ?
ਹਾਂਜੀ।
ਏਦਾਂ ਤਾਂ ਨਹੀਂ ਹੁੰਦਾ ਕਿਸੇ ਦਾ ਗਲਾ ਵੱਡਾ ਕਰ ਦਿੱਤਾ ਤਾਂ ਕਿਸੇ ਦੇ ਸਲਵਾਰ ਕਰ
ਨਹੀਂ ਸਰ, ਹਲੇ ਤੱਕ ਜਿਹਨੂੰ ਵੀ ਸੀ ਕੇ ਦਿੱਤਾ ਨਾ, ਉਹਨੇ ਤਾਰੀਫ ਹੀ ਕੀਤੀ ਹੈ ਏਦਾਂ। ਹਾਂਜੀ, ਹਲੇ ਬਾਹਰ ਦਾ ਵੀ ਸਿਲਿਆ ਵਾ ਦੋ ਤਿੰਨ ਜਣਿਆਂ ਦਾ, ਉਹਨਾਂ ਨੇ ਤਾਰੀਫ ਹੀ ਕੀਤੀ ਆ।
ਉਹਦਾ ਨੋਕਾ ਝੋਕਾ ਬਹੁਤ ਕਰਦੇ ਆ ਨਾ ਕਿ ਇੱਥੋਂ ਆਹ ਤੰਗ ਹੋ ਗਿਆ, ਇਧਰੋਂ ਆਹ ਤੰਗ ਕਰ ਦਿੱਤਾ।
ਉਹ ਤਾਂ ਮੇਰੀ ਮੰਮਾ ਹੀ ਕਰਦੇ ਆ।
ਅੱਛਾ, ਉਹਦਾ ਬਿਲਕੁਲ ਠੀਕ ਆ।
ਹਾਂਜੀ, ਤੇ ਸਰ ਸਾਡੇ ਮੈਮ ਵੀ ਬਹੁਤ ਚੰਗੇ ਆ, ਚੰਗੀ ਤਰ੍ਹਾਂ ਸਿਖਾਉਂਦੇ ਆ।
ਅੱਛਾ, ਕਿੰਨੇ ਕੁ ਚਿਰ ਦੀ ਕਲਾਸ ਹੁੰਦੀ ਆ ਫਿਰ ਇਹ?
ਦੋ ਟਾਈਮਿੰਗ?
ਹਾਂ, ਟਾਈਮਿੰਗ।
2 ਘੰਟੇ ਦੀ।
2 ਘੰਟੇ।
ਹਾਂਜੀ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਿਹੜਾ ਕੋਰਸ ਕਰਦੇ ਆ?
ਬਿਊਟੀਸ਼ਨ ਦਾ।
ਬਿਊਟੀਸ਼ਨ ਦਾ। ਅੱਛਾ, ਕਿਸ ਤਰ੍ਹਾਂ ਦਾ ਲੱਗਦਾ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਇਹ ਬੱਚੇ ਉਹ ਵੀ ਹੈ ਜਿਹੜੇ ਸੂਟ ਸਿੱਖਦੇ ਪਏ ਸੀ ਹਨਾ, ਤੁਸੀਂ ਬਿਊਟੀਸ਼ਨ ਦਾ ਕੋਰਸ ਕਰਦੇ ਹੋ, ਬਹੁਤ ਸਾਰੇ ਇੱਥੇ ਹੋਰ ਵੀ ਹੈ ਜਿਹੜੇ ਇਹਨਾਂ ਨੇ ਆਪਣਾ ਪਾਰਲਰ ਖੋਲ੍ਹ ਲਿਆ, ਤੁਸੀਂ ਕਿਉਂ ਸਿੱਖਣ ਲੱਗੇ ਸੀ?
ਇਹੀ ਚੀਜ਼ ਵਾਸਤੇ ਕਿ ਅਸੀਂ ਆਪਣਾ ਹੱਥ ਦਾ ਹੁਨਰ ਸਿੱਖ ਲਈਏ ਤੇ ਕਮਾ ਸਕੀਏ ਔਰ ਸਭ ਦਾ ਕਰ ਸਕੀਏ।
ਅੱਜ ਤਾਂ ਇਸ ਦਾ ਟ੍ਰੈਂਡ ਵੀ ਬਹੁਤ ਹੈ ਨਾ।
ਹਾਂਜੀ, ਤਾਂ ਹੀ ਇਸੇ ਲਈ ਸਿੱਖਦੇ ਪਏ ਹਾਂ।
ਇਹ ਚੰਗੀ ਗੱਲ ਹੈ, ਕਿਉਂਕਿ ਇਹ ਉਹ ਵਿਦਿਆਰਥਣਾਂ ਨੇ ਜਿਹੜੀਆਂ ਕਿੱਤਾ ਮੁਖੀ ਕੋਰਸ ਦੇ ਵਿੱਚ ਅੱਗੇ ਵੱਲ ਵੱਧ ਰਹੀਆਂ ਨੇ। ਜ਼ਰੂਰੀ ਇਹ ਹੈ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਰਾ ਕੁਝ ਬਾਜ਼ਾਰ ਦੇ ਵਿੱਚ ਬਣਿਆ ਬਣਾਇਆ ਆਉਂਦਾ ਹੈ। ਹਾਲਾਂਕਿ ਬਿਊਟੀਸ਼ਨ ਦਾ ਜਿਹੜਾ ਕੋਰਸ ਇਹ ਕਰ ਰਹੀਆਂ ਨੇ, ਇਹਦੇ ਵਿੱਚ ਤਾਂ ਬਹੁਤ ਸਾਰੀਆਂ ਬੱਚਿਆਂ ਦੇ ਕੋਲ, ਵਿਦਿਆਰਥਣਾਂ ਦੇ ਕੋਲ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਦੇ ਕੋਲ ਆਪਸ਼ਨ ਬਹੁਤ ਹੈ। ਦੁਲਹਨ ਨੂੰ ਤਿਆਰ ਕਰਨ ਦੇ ਲਈ ਜੋ ਵੀ ਖਰਚਾ ਹੁੰਦਾ ਹੈ, ਚੰਗੀ ਕਮਾਈ ਵੀ ਹੁੰਦੀ ਹੈ। ਅੱਛਾ, ਇੱਕ ਚੀਜ਼ ਦੱਸਿਓ, ਉਹ ਜਿਹੜਾ ਵਿਆਹਾਂ ਤੇ ਤਿਆਰ ਹੋਣ ਵਾਲਾ ਕੰਮ ਹੁੰਦਾ ਹੈ, ਕੁੜੀ ਨੂੰ ਤਿਆਰ ਕਰਦੇ ਹੋ ਬ੍ਰਾਈਡਲ, ਉਹ ਪੂਰਾ ਆ ਗਿਆ?
ਨਹੀਂ, ਉਹ ਹਲੇ ਰਹਿੰਦਾ, ਹਲੇ ਤਾਂ ਉਹ ਲਾਸਟ ਦੇ ਵਿੱਚ ਹੈਗਾ ਵਾ।
ਅੱਛਾ, ਅਜੇ ਕਿੱਥੇ ਕੁ ਪਹੁੰਚਿਆ ਕੰਮ?
ਉਹ ਨੇਲ ਆਰਟ ਹੀ ਹਲੇ ਹੋਇਆ।
ਅੱਛਾ, ਤਾਂ ਕਿਤੇ ਨਾ ਕਿਤੇ ਵਿਦਿਆਰਥਣਾਂ ਨੇ ਜਿਹੜੀਆਂ ਸਿੱਖ ਰਹੀਆਂ ਨੇ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਹੋਰ ਵੀ ਹੈ, ਉਹਨਾਂ ਨੂੰ ਵੀ ਪੁੱਛਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਕੀ ਕਹਿਣਾ ਚਾਹੁੰਦੇ ਜੀ ਤੁਸੀਂ, ਕਿਉਂਕਿ ਕਿੱਤਾ ਮੁਖੀ ਕੋਰਸ ਇੱਥੇ ਕਰਾਏ ਜਾ ਰਹੇ ਨੇ, 2 ਘੰਟੇ ਦੀ ਕਲਾਸ ਹੈ, ਤੁਸੀਂ ਕਿਹੜਾ ਕੋਰਸ ਕਰਦੇ ਜਾਂ ਕਰਾਉਂਦੇ ਹੋ?
ਬਿਊਟੀਸ਼ਨ ਦਾ ਕੋਰਸ ਕਰਦੀ ਪਈ ਮੈਂ।
ਅੱਛਾ, ਤੁਸੀਂ ਵੀ ਕਰਦੇ ਹੋ।
ਹਾਂਜੀ, ਬਹੁਤ ਅੱਛਾ ਕੋਰਸ ਹੈ, ਸਾਰੇ ਮਤਲਬ ਕਿ ਸਿੱਖਦੇ ਪਏ ਆ ਸਾਰੇ। ਮੈਮ ਜੋ ਜੋ ਗਾਈਡ ਕਰਦੇ ਆ, ਉਹ ਸਾਰੇ ਲਾਈਨ ਵਾਈਜ਼ ਲਿਖਦੇ, ਨੋਟ ਵੀ ਕਰਦੇ ਆ ਉਹਨਾਂ ਨੂੰ, ਮੈਮ ਨੂੰ ਕਰਕੇ ਵੀ ਦਿਖਾਉਂਦੇ ਆ। ਸਾਡੇ ਟੀਚਰਸ ਆ, ਬਹੁਤ ਅੱਛਾ ਗਾਈਡ ਕਰਦੇ ਸਾਨੂੰ। ਹਾਂ, ਹਰ ਇੱਕ ਚੀਜ਼ ਨਾ ਸਾਨੂੰ ਨਾ ਬਹੁਤ ਅੱਛੀ ਤਰ੍ਹਾਂ ਸਮਝਾ ਰਹੇ ਆ। ਜਿਸ ਚੀਜ਼ ਦੀ ਸਾਡੀ ਗਲਤੀ ਹੁੰਦੀ ਹੈ ਨਾ, ਉਹ ਸਾਰੀ ਚੀਜ਼ ਉਹਨਾਂ ਇਸ ਚੀਜ਼ ਦੀ ਕਮੀ ਹੈ, ਇਹਨੂੰ ਕਲੀਅਰ ਕਰੋ, ਇਹਨੂੰ ਫਲਾਵਰ ਅੱਛਾ ਬਣਾਓ, ਮਹਿੰਦੀ 'ਚ, ਨੇਲ ਆਰਟ 'ਚ, ਅੱਗੇ ਡਿਜ਼ਾਈਨ ਹੋਰ ਹੋਰ ਕਰਵਾ ਰਹੇ ਆ ਸਾਡੇ ਨਾਲ।
ਸਿੱਖ ਲਿਆ ਕਿ ਜੇ ਸਿੱਖਦੇ ਹੀ ਪਏ?
ਸਿੱਖਦੇ ਪਏ ਆ।
ਸਿੱਖਦੇ ਪਏ।
ਜੀ।
ਤੇ ਕਿਸ ਤਰ੍ਹਾਂ ਦਾ ਲੱਗਦਾ ਪਿਆ, ਕਿਉਂਕਿ ਬਹੁਤ ਸਾਰੇ ਇੱਥੇ ਜਿਹੜੇ ਲੋਕ ਸੀਗੇ, ਕੁੜੀਆਂ ਸੀਗੀਆਂ, ਹੋਰ ਵੀ ਖੜੇ ਸੀ, ਉਹ ਕਹਿੰਦੇ ਸੀ ਮੁਫਤ ਸਿੱਖਿਆ ਦਿੰਦੇ ਆ, ਉਹ ਵੱਖਰਾ ਵਿਸ਼ਾ ਹੋ ਜਾਂਦਾ ਹੈ। ਸਿੱਖ ਕੇ ਅੱਗੇ ਵੱਲ ਜਾਣਾ ਤੇ ਫਿਰ ਲੋਕਾਂ ਲਈ ਕੰਮ ਕਰਨਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਇਹ ਕਹਿਣਾ ਕਿ ਹਰ ਮਤਲਬ ਕਿ ਆਪਣੇ ਘਰ ਬੁਟੀਕ ਖੋਲ੍ਹਦਾ ਹੈਗਾ, ਕਈ ਬੱਚੇ ਨਹੀਂ ਕਰ ਪਾਉਂਦੇ, ਬਿਊਟੀ ਪਾਰਲਰ ਨਹੀਂ ਸਿੱਖ ਪਾਉਂਦੇ। ਸਰ ਨੇ ਸਾਨੂੰ ਇੰਨਾ ਗਾਈਡ ਕੀਤਾ ਹੈ ਕਿ ਕਈ ਜਿਹੜੇ ਘਰ ਫ੍ਰੀ ਬੈਠੇ ਹੋਏ ਨੇ ਜਾਂ ਜਿਨ੍ਹਾਂ ਨੇ ਕੁਝ ਸਿੱਖਣਾ ਹੈ, ਅੱਗੇ ਵੱਧ ਸਕਦੀਆਂ ਕੁੜੀਆਂ, ਉਹ ਇੱਥੇ ਆ ਕੇ ਕੁਛ ਨਾ ਕੁਛ ਸਿੱਖੋ, ਕੁਛ ਕਰੋ।
ਟਾਈਮ ਮੈਨੇਜਮੈਂਟ ਬਹੁਤ ਵਧੀਆ ਹੈ ਕਿ ਸਰ 2 ਘੰਟੇ ਮਾਰਨਿੰਗ 'ਚ ਦਿੰਦੇ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ।
ਸਭ ਕੁਛ।
ਜੋ ਮੈਰਿਡ ਵੀ ਆ, ਉਹ ਈਜ਼ੀਲੀ ਆ ਸਕਦੀ ਆ 2 ਘੰਟੇ ਸਿਰਫ। ਹਾਂਜੀ।
ਅੱਛਾ, ਕਿਸੇ ਤਰੀਕੇ ਦੀ ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਬਿਲਕੁਲ ਨਹੀਂ ਹੁੰਦੀ, ਕਿਉਂਕਿ 2 ਘੰਟੇ ਦਾ ਟਾਈਮ ਸਰ ਨੇ ਦਿੱਤਾ ਹੋਇਆ ਹੈ ਤੇ ਜੋ ਮੈਰਿਡ ਆ, ਉਹ ਈਜ਼ੀਲੀ ਆ ਸਕਦੀਆਂ ਨੇ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ।
ਹਾਂਜੀ।
ਅੱਛਾ, ਦੂਸਰੇ ਪਾਸੇ ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਸਿੱਖਦਿਆਂ ਨੂੰ ਫਿਰ?
ਸਰ, ਸਟਾਰਟਿੰਗ ਹੋਈ ਸੀਗੀ ਹੁਣੇ, 4 ਮਹੀਨੇ ਹੋ ਗਏ ਆ।
ਵਧੀਆ ਲੱਗਦਾ ਪੂਰਾ?
ਹਾਂਜੀ ਸਰ, ਬਹੁਤ ਵਧੀਆ ਹੁੰਦਾ, ਇੰਜੋਏ ਹੁੰਦਾ ਹੈ, ਸਾਰੇ ਫੈਸਟੀਵਲ ਇੰਜੋਏ ਕਰਦੇ ਆ ਤੇ ਸਰ ਵੀ ਬਹੁਤ ਵਧੀਆ ਗਾਈਡ ਕਰਦੇ ਆ। ਹੁਣ ਸਰ ਨੇ ਠੰਡ ਕਰਕੇ ਸਰ ਨੇ ਕਾਫੀ ਬੱਚਿਆਂ ਨੂੰ ਸਵੈਟਰਸ ਵੀ ਦਿੱਤੀ ਆ। ਕੋਈ ਬੱਚਾ ਐਸਾ ਨਹੀਂ ਹੈ ਜਿਸ ਨੂੰ ਨਹੀਂ ਦਿੱਤੀ ਹੈ, ਸਾਰੇ ਬੱਚਿਆਂ ਨੂੰ ਦਿੱਤੀ ਹੈ ਸਰ ਨੇ।
ਮਤਲਬ ਆਰਥਿਕ ਤੌਰ ਤੇ ਠੀਕ ਵੀ ਆ, ਕਮਜ਼ੋਰ ਵੀ ਆ, ਸਾਰਿਆਂ ਨੂੰ ਇੱਕ ਬਰਾਬਰ ਹੀ ਰੱਖਿਆ।
ਹਾਂਜੀ, ਬਿਲਕੁਲ।
ਸਰ ਜੀ, ਆਹ ਦੇਖੋ, ਨੇਲ ਆਰਟ ਵੀ ਅਸੀਂ ਕਰਨਾ ਹੁਣ ਸ਼ੁਰੂ ਆ ਗਿਆ ਹੈ।
ਫੁੱਲ ਬੂਟੀਆਂ ਪਾਤੀਆਂ।
ਹਾਂਜੀ।
ਅੱਛਾ, ਅੱਜ ਕੱਲ ਦਾ ਇਹ ਟ੍ਰੈਂਡ ਚੱਲਦਾ ਪਿਆ।
ਹਾਂਜੀ, ਇਹੀ ਚੱਲਦਾ ਸਰ ਜੀ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਤੇ ਵੈਸੇ ਸਰ ਜੀ, ਮੈਂ ਸਿਲਾਈ ਦਾ ਵੀ ਕਰਦੀ ਹਾਂ ਰਾਤ ਨੂੰ ਤੇ ਦਿਨ ਦੇ ਟਾਈਮ ਇੱਥੇ ਸਿੱਖਦੀ ਹਾਂ। ਸ਼ੌਂਕ ਬਹੁਤ ਆ ਵੀ ਸਾਰੇ ਕੰਮ ਆਉਣ ਸਾਨੂੰ ਤੇ ਅੱਗੇ ਅਸੀਂ ਵਧੀਆ ਪਾਰਲਰ ਵੀ ਨਾਲ ਖੋਲੀਏ ਤੇ ਸਿਲਾਈ ਦਾ ਵੀ ਨਾਲ।
ਅੱਛਾ, ਤੁਸੀਂ ਪਾਰਲਰ ਚਲਾ ਰਹੇ ਹੋ ਆਪਣਾ ਵੈਸੇ?
ਹਾਂਜੀ, ਨਾਲ ਨਾਲ ਥੋੜਾ ਥੋੜਾ ਕਰਦੀ ਹਾਂ, ਸਿਲਾਈ ਦਾ ਵੀ ਕਰਦੀ ਹਾਂ ਸਰ ਜੀ। ਬੁਟੀਕ ਹੈ ਵੈਸੇ ਕਰਦੀ ਤੇ ਨਾਲ ਨਾਲ ਇਹ ਵੀ ਕੰਮ ਖੋਲਣਾ ਚਾਹੁੰਦੀ।
ਏਜ ਲਿਮਿਟ ਸਰ ਨੇ ਕੋਈ ਨਹੀਂ ਰੱਖੀ, ਕੋਈ ਵੀ ਆ ਸਕਦਾ ਇੱਥੇ। ਕਾਫੀ ਸਾਰੇ ਇੰਸਟੀਚਿਊਟ ਇਦਾਂ ਦੇ ਹੁੰਦੇ ਜਿੱਥੇ ਏਜ ਲਿਮਿਟ ਹੁੰਦੀ, ਪਰ ਇੱਥੇ ਏਜ ਲਿਮਿਟ ਕੋਈ ਨਹੀਂ ਹੈਗੀ, ਸਾਰੇ ਆ ਸਕਦੇ ਆ।
ਅੱਛਾ, ਮੈਂ ਦੇਖਿਆ ਸੀ ਇੱਥੇ ਕੁਝ ਕੁ ਬੱਚੀਆਂ ਛੋਟੀਆਂ ਵੀ ਸੀਗੀਆਂ ਤੇ ਵੱਡੀ ਉਮਰ ਦੇ ਵੀ ਸੀਗੇ, ਉਹ ਟੀਚਰ ਵੀ ਲੱਗਦੇ ਸੀ, ਪਰ ਉਹ ਕਹਿੰਦੇ ਉਹ ਵੀ ਸਿੱਖਣ ਆਏ ਆ।
ਹਾਂਜੀ, ਸਰ ਨੇ ਏਜ ਲਿਮਿਟ ਕੋਈ ਨਹੀਂ ਰੱਖੀ। ਕਾਫੀ ਇੰਸਟੀਚਿਊਟਾਂ 'ਚ ਹੁੰਦਾ ਹੈ ਕਿ ਇਹ ਇੰਨੀ ਏਜ ਤੱਕ ਆ ਸਕਦੇ, ਪਰ ਇੱਥੇ ਕੋਈ ਵੀ ਆ ਸਕਦਾ ਹੈ। ਹਾਂਜੀ।
ਉਮਰ ਦਾ ਕੋਈ ਨਹੀਂ ਹੈਗਾ, ਸਿੱਖਣ ਦੀ ਕੋਈ ਉਮਰ ਨਹੀਂ। ਜਦੋਂ ਜੀ ਕਰੋ ਜੀ ਆ ਕੇ ਸਿੱਖੋ ਇੱਥੇ ਤੇ ਗੁਣ ਲੈ ਕੇ ਜਾਓ। ਸਰ ਜੀ ਸਾਡਾ ਬਹੁਤ ਸਾਥ ਦਿੰਦੇ ਤੇ
ਇਹ ਵਾਕਈ ਬੜੇ ਕਮਾਲ ਦੀ ਗੱਲ ਹੈ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਹਰ ਉਮਰ ਦੇ ਵਿੱਚ ਸਿੱਖਿਆ ਜਾ ਸਕਦਾ ਹੈ। ਜਿਹੜੀਆਂ ਇੱਥੇ ਵਿਦਿਆਰਥਣਾਂ ਸਿੱਖ ਰਹੀਆਂ ਨੇ, 2 ਘੰਟੇ ਦੀ ਕਲਾਸ ਹੈ, ਮੁਫਤ ਦੇ ਵਿੱਚ ਇਹ ਕਲਾਸ ਦਿੱਤੀ ਜਾਂਦੀ ਹੈ। ਦੂਸਰੇ ਪਾਸੇ ਜੇਕਰ ਕੋਚਿੰਗ ਦੀ ਗੱਲ ਕਰੀਏ ਤਾਂ ਮੈਂ ਗੱਲ ਕਰ ਰਿਹਾ ਸੀ, ਜਿਹੜੇ ਇੱਥੇ ਮੁੱਖ ਪ੍ਰਬੰਧਕ ਨੇ, ਉਹ ਕਹਿੰਦੇ 20 ਸਾਲ ਹੋ ਗਏ ਆ ਸਾਨੂੰ ਇੱਥੇ ਲੱਗਿਆਂ ਨੂੰ, ਅਸੀਂ ਕਦੇ ਕਿਸੇ ਦੇ ਸਾਹਮਣੇ ਆਏ ਨਹੀਂ, ਪਰ ਅੰਦਰ ਖਾਤੇ ਹਰ ਸਾਲ ਹੀ ਇਸ ਤਰ੍ਹਾਂ ਸੈਂਕੜੇ ਦੀ ਗਿਣਤੀ ਵਿੱਚ ਬੱਚੀਆਂ ਇੱਥੋਂ ਕੋਚਿੰਗ ਲੈ ਕੇ ਜਾਂਦੀਆਂ ਨੇ ਤੇ ਆਪਣਾ ਕਿੱਤਾ ਮੁਖੀ ਕੋਰਸ ਕਰਦੀਆਂ ਨੇ।
ਤੁਸਾਂ ਸਾਰਿਆਂ ਚੌਹਾਨ ਸਾਹਿਬ ਤੋਂ ਸੁਣ ਹੀ ਲਿਆ, ਅਸੀਂ ਬਾਕਾਇਦਾ ਅੱਜ ਪਹਿਲੀ ਵਾਰ ਮਿਲ ਰਹੇ ਹਾਂ। ਬਾਕਾਇਦਾ ਲਫ਼ਜ਼ ਦੀ ਗੱਲ ਲੰਮੀ ਹੁੰਦੀ ਹੈ, ਪਰ ਇਹਦੇ ਵਿੱਚ ਹੀ ਸ਼ੁਰੂ ਤੋਂ ਹੀ ਦੱਸਦੇ ਹਾਂ। ਇੱਕ ਬਾਕਾਇਦਾ ਹੁੰਦਾ, ਇੱਕ ਬੇਕਾਇਦਾ ਹੁੰਦਾ। ਕਾਇਦਾ ਦਾ ਮਤਲਬ ਉਰਦੂ 'ਚ ਅਸੂਲ ਹੁੰਦਾ, ਨਿਯਮ ਹੁੰਦਾ। ਬਾਕਾਇਦਾ ਦਾ ਮਤਲਬ ਕਿ ਨਿਯਮਤ ਤੌਰ ਤੇ ਅਸੀਂ ਪਹਿਲੀ ਵਾਰ ਮਿਲ ਰਹੇ ਹਾਂ। ਬੇਕਾਇਦਾ ਉਹਦਾ ਕਦੇ ਕਿਸੇ ਫੰਕਸ਼ਨ ਜਾਂਦਾ, ਹੈਲੋ ਹਾਈ ਹੋ ਗਈ, ਇਹਦੋਂ ਵੱਧ ਕੁਛ ਨਹੀਂ ਸੀ। ਇਹਨਾਂ ਨੇ ਬੜਾ ਜ਼ੋਰ ਦੇ ਕੇ ਆਖਿਆ, ਮੈਂ ਆਪ ਵੀ ਚਾਹੁੰਦਾ ਸੀ, ਪਰ ਮੇਰੇ ਰੁਝੇਵੇਂ ਇੰਨੇ ਜ਼ਿਆਦਾ ਹੁੰਦੇ ਆ ਕਿ ਟਾਈਮ ਕੱਢਣਾ ਬਹੁਤ ਔਖਾ ਹੁੰਦਾ। ਤੇ ਜਦੋਂ ਦੱਸਿਆ, ਮੈਂ ਕਿਹਾ ਮੈਂ ਉਹਨਾਂ ਬੱਚਿਆਂ ਨੂੰ ਮਿਲਣਾ। ਮੈਂ ਤੁਹਾਡੇ ਚੋਂ ਆ ਕੇ ਪਹਿਲਾਂ ਪੁੱਛਿਆ ਕਿ ਤੁਹਾਡੇ 'ਚ ਬੱਚਿਆਂ ਦੇ ਏਜ ਗਰੁੱਪ ਕੀ ਹੈ, ਛੋਟੇ ਵੀ ਆ, ਵੱਡੇ ਵੀ। ਫਿਰ ਮੈਂ ਪੁੱਛਿਆ ਕਿ ਤੁਹਾਡੇ 'ਚ ਕੋਈ ਅਨਪੜ੍ਹ ਹੈ? ਇਹਨਾਂ ਦੱਸਿਆ। ਮੈਂ ਕਿਹਾ ਪੜ੍ਹੇ ਲਿਖੇ ਹੀ ਦੱਸਿਓ। ਹੁਣ ਇੱਕ ਚੀਜ਼ ਮੈਂ ਹੋਰ ਪੁੱਛਣੀ ਆ, ਤੁਸੀਂ ਸਾਰੇ ਪੰਜਾਬੀ ਹੋ ਕਿ ਕੋਈ ਪ੍ਰਵਾਸੀ ਵੀ ਹੈ?
ਪ੍ਰਵਾਸੀ ਵੀ ਹੈ।
ਪ੍ਰਵਾਸੀ ਦਾ ਮਤਲਬ ਕਿ ਜਿਹੜਾ ਦੂਸਰੇ ਪ੍ਰਾਂਤ ਵਿੱਚੋਂ ਆ ਕੇ ਇੱਥੇ ਵਸਿਆ।
ਅੱਛਾ, ਉਹ ਵੀ ਹੈ। ਤੁਸੀਂ ਹੁਣ ਸਾਰੀ ਜਿਹੜੀਆਂ ਗੱਲਾਂ ਮੈਂ ਕਰਨੀਆਂ, ਧਿਆਨ ਨਾਲ ਸੁਣੋ। ਮੈਂ ਬੜੇ ਲੋਕਾਂ ਨੂੰ ਇਹੋ ਜਿਹਾ ਵੇਖਿਆ ਜਿਹੜੇ ਗਰੀਬੀ ਤੋਂ ਉੱਠੇ ਤੇ ਬਹੁਤ ਅਮੀਰ ਹੋ ਗਏ, ਤੇ ਇਹੋ ਜਿਹਿਆਂ ਨੂੰ ਵੇਖਿਆ ਜਿਨ੍ਹਾਂ ਨੂੰ ਘਾਟੇ ਪੈ ਗਏ ਤੇ ਮੁੜ ਕੇ ਕੰਮ ਨਹੀਂ ਸੀ ਕਰਨਾ ਆਉਂਦਾ ਤੇ ਲੋਕਾਂ ਵੱਲ ਵੇਖਦੇ ਸੀ, ਹੁਣ ਮੈਂ ਕਰਾਂ ਕੀ। ਇਹ ਪਤਾ ਕੋਈ ਨਹੀਂਗਾ ਕੁਦਰਤ ਦੇ ਰੰਗ ਕੀ ਹੁੰਦੇ ਆ। ਇਹਨਾਂ ਨੇ ਤੁਹਾਨੂੰ ਕੰਮ ਕਰਨਾ ਸਿਖਾਇਆ। ਇਹੋ ਜਿਹੇ ਕੰਮ ਇਹ ਤੁਹਾਨੂੰ ਸਿਖਾ ਰਹੇ ਨੇ ਜਿਹੜੇ ਕੰਮਾਂ ਨਾਲ ਤੁਸੀਂ ਜਿੱਥੇ ਵੀ ਹੋ, ਜਦੋਂ ਵੀ ਹੋ, ਹਰ ਹਾਲਾਤ 'ਚ ਤੁਸੀਂ ਆਪ ਮਿਹਨਤ ਕਰਕੇ ਖਾਓਗੇ। ਜਿਹੜਾ ਬੰਦਾ ਮਿਹਨਤ ਕਰਕੇ ਖਾਂਦਾ, ਉਹਨੂੰ ਕਿਸੇ ਦੇ ਅੱਗੇ ਪਰ ਅੱਖ ਨਹੀਂ ਨੀਵੀਂ ਕਰਨੀ ਪਈ ਸੀ। ਕਿਸੇ ਦਾ ਅਹਿਸਾਨ ਥੋੜਾ, ਆਪਣੇ ਤੌਰ ਤੇ ਕੀਤਾ ਤੇ ਖਾਦਾ, ਲੈ ਕੇ ਨਹੀਂ ਕਿਸੇ ਤੋਂ ਖਾਦਾ। ਸੋ ਇਹ ਜੋ ਕੁਝ ਤੁਸੀਂ ਕਰਦੇ ਪਏ ਹੋ, ਤੁਸੀਂ ਸਿੱਖਦੇ ਪਏ ਹੋ, ਸਾਡੀਆਂ ਸਾਰਿਆਂ ਦੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ। ਚੌਹਾਨ ਸਾਹਿਬ ਦਾ ਮੈਂ ਇਸ ਗੱਲ ਲਈ ਧੰਨਵਾਦ ਕਰੂੰਗਾ, ਇਹਦਾ ਟੀਮ ਦਾ, ਸਰਦਾਰ ਜੀ ਬੈਠੇ ਨੇ ਤੇ ਸਾਰੇ ਜਿੰਨੇ ਜਣੇ ਨੇ। ਮੈਂ ਪੁੱਛਿਆ ਮੁੜ ਮੁੜ ਕੇ, ਮੈਂ ਕਿਹਾ ਕੋਈ ਰਾਜਨੀਤੀ ਤਾਂ ਨਹੀਂ? ਕਹਿੰਦੇ ਨਹੀਂ ਜੀ, ਸਾਡੇ ਕੋਈ ਰਾਜਨੀਤੀ ਨਹੀਂ, ਕੁਛ ਨਹੀਂ, ਅਸੀਂ ਇਸ ਤਰ੍ਹਾਂ ਦਾ ਕੁਛ ਨਹੀਂ ਕਰਦੇ। ਸਾਡੀ ਇੱਕੋ ਹੀ ਨੀਤੀ ਆ, ਰਾਜਨੀਤੀ ਨਹੀਂ, ਇੱਕੋ ਹੀ ਨੀਤੀ ਆ ਕਿ ਜਿਹੜੇ ਬੱਚਿਆਂ ਦੇ ਮਦਦ ਦੀ ਲੋੜ ਆ ਉਹ ਕਰੋ। ਔਰ ਮਦਦ ਲੋੜ ਇਸ ਕਰਕੇ ਹੁੰਦੀ ਆ ਕਿ ਇੱਕ ਪੰਜਾਬੀ ਚ ਮੁਹਾਵਰਾ ਹੁੰਦਾ ਸੀ, ਫੜ ਬਾਂਹ ਫੜਾ ਬਾਂਹ। ਫੜ ਬਾਂਹ ਫੜਾ ਬਾਂਹ ਦਾ ਮਤਲਬ ਇਹ ਆ ਕਿ ਅੱਜ ਕਿਸੇ ਨੂੰ ਮੈਨੂੰ ਲੋੜ ਪੈ ਗਈ, ਮੈਂ ਆਖਾਂ ਚੌਹਾਨ ਸਾਹਿਬ ਮੇਰੀ ਬਾਂਹ ਫੜੋ, ਤੇ ਨਾਲ ਹੀ ਮੈਂ ਕਹਿੰਦਾ ਰੱਬ ਨਾ ਕਰੇ ਤੁਹਾਨੂੰ ਕਦੇ ਲੋੜ ਪਵੇ, ਪਰ ਜੇ ਪਈ ਤੇ ਚੌਹਾਨ ਸਾਹਿਬ ਆਵਾਜ਼ ਮਾਰਿਓ, ਤੁਹਾਡੀ ਬਾਂਹ ਮੈਂ ਫੜੂੰਗਾ। ਇਹਨੂੰ ਕਹਿੰਦੇ ਆ ਫੜ ਬਾਂਹ। ਅੱਜ ਮੇਰੀ ਮੁਸ਼ਕਲ ਆ, ਚੌਹਾਨ ਸਾਹਿਬ ਮੇਰੀ ਬਾਂਹ ਫੜੋ, ਰੱਬ ਨਾ ਕਰੇ ਤੁਹਾਨੂੰ ਕਦੇ ਕੋਈ ਮੁਸ਼ਕਲ ਨਾ ਆਵੇ, ਪਰ ਜੇ ਆ ਗਈ ਤੇ ਮੈਂ ਹੈਗਾ, ਚਿੰਤਾ ਨਾ ਕਰਿਓ। ਇਹ ਜਿਹੜੀ ਫੜ ਬਾਂਹ ਫੜਾ ਬਾਂਹ, ਤੁਸੀਂ ਇੱਥੇ ਬੈਠੇ ਹੋ ਸਾਰੇ ਬੱਚੇ, ਜ਼ਿੰਦਗੀ 'ਚ ਪੁੱਤ ਇਸ ਗੱਲ ਦਾ ਖਿਆਲ ਰੱਖਿਓ ਕਿ ਜ਼ਿੰਦਗੀ ਫੜ ਬਾਂਹ ਫੜਾ ਬਾਂਹ ਨਾਲ ਚੱਲਣੀ ਹੈ, ਕਿਰਤ ਕਰਕੇ ਚੱਲਣੀ ਹੈ। ਉਦਮ ਅੱਗੇ ਲక్ష్ਮੀ, ਪੱਖੇ ਅੱਗੇ ਸਿਰ ਖਪਾਉਣ, ਉਹ ਕਿਤੋਂ ਨਹੀਂ ਮਿਲਣਾ। ਔਰ ਖਾਸ ਕਰਕੇ ਤੁਸੀਂ ਇਹੋ ਜਿਹੇ ਲੋਕਾਂ ਦੀ ਅੱਖ ਪਛਾਣਨੀ ਆ ਜਿਹੜੇ ਮਦਦ ਕਰਨ ਦੇ ਨਾਂ ਤੇ ਤੁਹਾਨੂੰ ਬੇਵਕੂਫ ਬਣਾਉਣਗੇ। ਐਵੇਂ ਕਹਿ ਦੇਣਗੇ ਤੁਹਾਨੂੰ ਉੱਥੋਂ ਕਰਜ਼ਾ ਦਵਾਉਂਦੇ ਆ, ਫਾਰਮ ਭਰਾ ਲਿਆ, ਤੁਹਾਡੇ ਨਾਂ ਤੇ ਕੁਝ ਇਹੋ ਜਿਹਾ ਲਿਖ ਦੇਣਗੇ ਤੁਸੀਂ ਸਾਰੀ ਉਮਰ ਲਾਹ ਹੀ ਨਹੀਂ ਸਕਣਾ। ਕਿਸੇ ਦੇ ਅੱਖਾਂ ਮੀਟ ਕੇ ਕਿਸੇ ਦੇ ਆਖੇ ਕੋਈ ਦਸਤਖਤ ਨਹੀਂ ਕਰਨੇ, ਅੱਖਾਂ ਖੁੱਲੀਆਂ ਰੱਖਣੀਆਂ, ਕਿਉਂਕਿ ਇੱਥੇ ਪੈਰ ਪੈਰ ਤੇ ਠੱਗੀਆਂ ਮਾਰਨ ਵਾਲੇ, ਜਦੋਂ ਬੱਚਾ ਜਾਂਦਾ ਹੋਵੇ ਖੇਤਾਂ 'ਚ ਤੇ ਉਹਦੇ ਸਿਰ ਦੇ ਵਿੱਚ ਚੁੰਝਾਂ ਮਾਰਨ ਵਾਲੇ ਕਾਂ ਘੇਰ ਲੈਂਦੇ ਆ। ਤੁਸੀਂ ਇਹ ਸਮਝ ਕੇ ਚੱਲੋ। ਅਖੀਰਲੀ ਗੱਲ ਇਹ ਕਿ ਉਹ ਭਗਤ ਕਬੀਰ ਜੀ ਨੇ ਇੱਕ ਸ਼ਬਦ ਲਿਖਿਆ, ਕਹਿੰਦੇ ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿੱਕ ਜੋ ਬੇਰ, ਉਹ ਝੂਲੇ ਉਹ ਚੀਰੀਏ। ਕੁਸੰਗ ਕੀ ਹੁੰਦਾ? ਸੰਗਤ ਹੁੰਦੀ ਹੈ ਚੰਗੇ ਬੰਦਿਆਂ ਦੀ, ਨੇਕ ਆ ਇੱਕੋ ਹੀ ਸੁਭਾਅ ਹੈ। ਕੁਸੰਗ ਹੁੰਦੇ ਮਾੜੇ ਬੰਦੇ।
ਉਹ ਕਬੀਰ ਜੀ ਕਹਿੰਦੇ ਆ, ਮਾੜੇ ਬੰਦੇ ਦਾ ਕੁਸੰਗ ਜਿਹੜਾ ਉਹ ਮਾਰ ਦਿੰਦਾ, ਉਹ ਇਦਾਂ ਦਾ ਹੁੰਦਾ ਜਿਵੇਂ ਕੇਲੇ ਦੇ ਲਾਗੇ ਬੇਰੀ ਆ। ਤੁਸੀਂ ਕੇਲੇ ਦਾ ਬੂਟਾ ਵੇਖਿਆ, ਕਿੰਨੇ ਕੂਲੇ ਪੱਤੇ ਹੁੰਦੇ ਆ ਤੇ ਬੇਰੀ ਜਿਹੜੀ ਉਹਨੂੰ ਕੰਡੇ ਹੁੰਦੇ ਆ। ਜੇ ਲਾਗੇ ਲਾਗੇ ਹੋਣ ਤੇ ਜਦੋਂ ਵੀ ਕੇਲਾ ਖੁਸ਼ੀ ਚ ਆ ਕੇ ਝੂਲਦਾ, ਬੇਰੀ ਦੇ ਕੰਡਿਆਂ ਨਾਲ ਵੱਜ ਕੇ ਉਹਦੇ ਪੱਤੇ ਚੀਰੇ ਜਾਂਦੇ ਆ। ਤੇ ਜੇ ਕੋਈ ਬੇਰੀ ਨੂੰ ਹਿਲਾ ਦੇ, ਬੇਰੀ ਦਾ ਕੱਖ ਨਹੀਂ ਵਿਗੜਦਾ, ਪੱਤੇ ਫੇਰ ਕੇਲੇ ਦੇ ਚੀਰੇ ਜਾਂਦੇ। ਚਾਕੂ ਖਰਬੂਜੇ ਦੇ ਡਿੱਗੇ ਜਾਂ ਖਰਬੂਜਾ ਚਾਕੂ ਤੇ ਡਿੱਗੇ, ਨੁਕਸਾਨ ਕਿਹਦਾ ਹੋਣਾ?
ਖਰਬੂਜੇ ਦੇ।
ਜਿਹੜਾ ਮਾੜਾ ਬੰਦਾ ਉਹ ਚਾਕੂ ਵਰਗਾ ਹੁੰਦਾ। ਜੇ ਤੁਸੀਂ ਨੇਕ ਆ, ਤੁਸੀਂ ਸਾਊ ਆ, ਤੁਸੀਂ ਚੰਗੇ ਆ, ਤੁਸੀਂ ਖਰਬੂਜੇ ਵਰਗੇ ਆ। ਆਪਣੇ ਆਪ ਨੂੰ ਬਚਾ ਕੇ ਰੱਖਿਓ, ਕੁਸੰਗ ਵਿੱਚ ਨਾ ਪਿਓ। ਕਿਸੇ ਬੇਰੀ ਦੇ ਕੰਡਿਆਂ ਵਰਗੇ ਬੰਦੇ ਦੇ, ਕਿਸੇ ਇਹੋ ਜਿਹੇ ਪਰਿਵਾਰ ਦੇ ਲਾਗੇ ਨਾ ਜਾਇਓ ਜਿਹੜੇ ਆਪ ਮਾੜੇ ਹੋਣ ਤੇ ਤੁਹਾਨੂੰ ਮਟਕਾ ਪਾਉਣ। ਜਿੰਨਾ ਕੁ ਹੋ ਸਕਦਾ ਨੇਕੀ ਕਰਿਓ। ਆ ਅਜੇ ਤੁਸੀਂ ਇੱਥੋਂ ਤੱਕ ਹੋ, ਥੋੜ੍ਹਾ ਥੋੜ੍ਹਾ ਅੱਗੇ ਵਧੋ, ਤੁਹਾਡੇ ਵਾਸਤੇ ਹੌਲੀ ਹੌਲੀ ਇਹ ਕੁਝ ਹੋਰ ਪ੍ਰਬੰਧ ਵੀ ਕਰਨਗੇ। ਪਰ ਇਸ ਗੱਲ ਦਾ ਚੇਤਾ ਤੁਸੀਂ ਰੱਖਣਾ ਕਿ ਜਿੱਥੋਂ ਤੁਸੀਂ ਤੁਰੇ ਆ, ਜੇ ਚੌਹਾਨ ਸਾਹਿਬ ਨੇ ਇੰਨਾ ਕੁਛ ਕੀਤਾ, ਜੇ ਬੱਚੇ ਜਿਹੜੇ ਤੁਹਾਨੂੰ ਪੜ੍ਹਾਉਂਦੇ ਆ ਇਹਨਾਂ ਨੇ ਇੰਨਾ ਕੁਛ ਕੀਤਾ, ਤੇ ਅਗਲਾ ਫਰਜ਼ ਫਿਰ ਤੁਹਾਡਾ। ਪਤਾ ਕੀ, ਤੁਸੀਂ ਜਦੋਂ ਵੱਡੇ ਹੋ ਜਾਓ, ਤੁਹਾਡੇ ਚੋਂ ਕੁਝ ਨੌਕਰੀ ਵੀ ਕਰ ਸਕਦੇ ਆ। ਕੁਝ ਮੈਂ ਬੜੇ ਲੋਕਾਂ ਨੂੰ ਜਿਹੜੇ ਗਰੀਬੀ ਚੋਂ ਉੱਥੇ ਬੜੇ ਅਮੀਰ ਹੁੰਦੇ ਵੀ ਵੇਖਿਆ। ਕੱਲ੍ਹ ਨੂੰ ਹੋ ਸਕਦਾ ਤੁਹਾਡੇ ਕਿਸਮਤ ਚਮਕ ਪਵੇ, ਤੁਹਾਡੇ ਚੋਂ ਕੋਈ ਅਮੀਰ ਵੀ ਹੋ ਜੇ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਉਸ ਮੌਕੇ ਤੁਸੀਂ ਚੌਹਾਨ ਸਾਹਿਬ ਨੂੰ ਇੰਨੇ ਪੈਸੇ ਦੇਣ ਆ ਜਾਓ, ਨਾ ਇਹਨਾਂ ਲੈਣੀ ਹੈ। ਮੈਂ ਤੁਹਾਨੂੰ ਇਹ ਕਹੂੰਗਾ ਕਿ ਤੁਸੀਂ ਜਿੱਥੇ ਵੀ ਰਹੇ, ਤੁਸੀਂ ਇਹ ਚੇਤਾ ਰੱਖਿਓ ਵੀ ਅਸੀਂ ਤੁਰੇ ਕਿੱਥੋਂ ਸੀ, ਅਸੀਂ ਕਿਹੜੇ ਹਾਲਾਤ 'ਚੋਂ ਸੀ, ਸਾਡੀ ਕਿਸੇ ਨੇ ਬਾਂਹ ਫੜੀ ਸੀ, ਅਸੀਂ ਕਿਸੇ ਦੀ ਬਾਂਹ ਫੜਨੀ ਆ। ਆ ਮੈਂ ਕੁਰਸੀ 'ਤੇ ਬੈਠਾ, ਚੌਹਾਨ ਸਾਹਿਬ ਬੈਠੇ ਆ। ਇਹ ਕੁਰਸੀ ਜ਼ਮੀਨ ਤੋਂ ਕਿੰਨੀ ਉੱਚੀ ਆ? ਆ 1.5 ਗਿੱਠ, ਸਿਰਫ 1.5 ਗਿੱਠ ਦਾ ਫਾਸਲਾ। ਮੈਂ 1.5 ਗਿੱਠ 'ਤੇ ਬੈਠਾ ਤੇ ਉੱਚਾ ਜਾਪਦਾ। ਜੇ ਮੈਂ ਕੁਰਸੀ ਛੱਡ ਕੇ ਭੁੰਜੇ ਦਰੀ 'ਤੇ ਬੈਠ ਜਾ ਤੇ ਆਪਾਂ ਸਾਰੇ ਬਰਾਬਰ ਹੋਵਾਂਗੇ ਨਾ। ਇਹ ਕੁਰਸੀਆਂ ਕਰਸੀਆਂ ਜਿੰਨੇ ਵੱਡੇ ਗੱਦੀਆਂ ਤੇ ਲੋਕ ਨੇ, ਫਾਸਲਾ 1.5 ਗਿੱਠ ਦਾ ਹੀ ਆ। ਅੱਜ ਉਹ ਕੁਰਸੀ ਤੇ ਹੁੰਦੇ, ਭਲਕੇ ਚੋਣ ਚ ਹਾਰ ਜਾਣ ਤੇ ਕੁਰਸੀ ਵੀ ਨਹੀਂ ਮਿਲਦੀ, ਭੁੰਜੇ ਬੈਠੇ ਹੁੰਦੇ ਆ। ਫਿਰ ਉਹ ਗਲੀ ਚੋਂ ਲੰਘਦੇ, ਅੱਜ ਉਹ ਲੰਘਦੇ ਆ ਤੇ ਅੱਗੇ ਅੱਗੇ ਪੁਲਿਸ ਵਾਲੇ ਲੋਕਾਂ ਨੂੰ ਡੰਡੇ ਮਾਰਦੇ ਆ, ਰਸਤੇ ਖਾਲੀ ਕਰਾਉਂਦੇ ਆ, ਕਾਰਾਂ ਟੂ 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 ਕਰਦੀਆਂ, ਹੂਟਰ ਵਜਾਉਂਦੀਆਂ ਜਾਂਦੀਆਂ। ਪਰ ਸਿਰਫ ਇੱਕ ਦਿਨ ਦਾ ਫਰਕ ਹੁੰਦਾ, ਜੇ ਦੋ ਵੋਟਾਂ ਘੱਟ ਜਾਣ, ਹਾਰ ਜਾਣ, ਮੁੜ ਕੇ ਉਹਨਾਂ ਨੂੰ ਉਸੇ ਕੋਈ ਮੁਗਲਈ ਵਾਲਾ ਵੀ ਰਾਹ ਨਹੀਂ ਦਿੰਦਾ। ਉਹ ਵੀ ਕਹਿੰਦਾ ਖਲੋ ਜਾ, ਬਾਕੀ ਲੋਕਾਂ ਨਹੀਂ ਲੰਘਣਾ। ਇਹ ਸਿਰਫ 1.5 ਗਿੱਠ ਦਾ ਫਾਸਲਾ। ਅੱਜ ਉਹ ਕੁਰਸੀ 'ਤੇ ਆ, ਕੱਲ੍ਹ ਨੂੰ ਨਹੀਂ ਹੋਣਗੇ। ਸੋ ਜ਼ਿੰਦਗੀ ਦੇ ਵਿੱਚ ਤੁਸੀਂ ਜਦੋਂ ਵੀ ਤੁਰਨਾ, ਇਸ ਗੱਲ ਦਾ ਖਿਆਲ ਰੱਖਿਓ ਕਿ ਆਪਾਂ ਜਿਹੜੇ ਨੱਕ ਦੀ ਸੇਧ ਵਿੱਚ ਤੁਰੇ ਜਾਣਾ, ਕੰਮ ਜਿੰਨੇ ਕੁ ਚੰਗੇ ਉਹ ਜੇ ਹੋ ਸਕਦੇ ਆ ਕਰਨੇ ਆ। ਸਮਾਜ ਦੇ ਵਿੱਚ ਇੱਥੇ ਗੁੰਮਰਾਹ ਕਰਨ ਵਾਲੇ ਸਾਨੂੰ ਬਹੁਤ ਲੋਕ ਮਿਲਦੇ ਆ, ਠੀਕ ਸੇਧ ਦੇਣ ਵਾਲੇ ਘੱਟ ਮਿਲਦੇ ਆ।
ਬੜਾ ਕੁਛ ਉੱਥੇ ਥਾਂ ਤੇ ਕਰਨ ਵਾਲਾ, ਜੇ ਕੋਈ ਕਰਨ ਤੇ ਆ ਜਾਵੇ ਤੇ ਥਾਂ ਥਾਂ ਕਰ ਸਕਦਾ। ਸੋ ਆਪਣੇ ਆਪ ਨੂੰ ਜਿੱਥੇ ਜਾਣਾ ਜ਼ਿੰਦਗੀ 'ਚ ਐਡਜਸਟ ਕਰਨ ਵਾਸਤੇ ਵਾਤਾਵਰਨ ਦਾ ਵੀ ਖਿਆਲ ਕਰਨਾ, ਸਮਾਜ ਦਾ ਵੀ ਕਰਨਾ, ਜਿਹੜੀ ਸੰਸਥਾ 'ਚ ਗਏ ਆ ਉਹਦੇ ਨਿਯਮਾਂ ਅਸੂਲਾਂ ਦਾ ਕਰਨਾ। ਮੈਂ ਉੱਦਾਂ ਧਾਰਮਿਕ ਥਾਵਾਂ ਤੇ ਨਹੀਂ ਜਾਂਦਾ, ਪਰ ਜਦੋਂ ਮੈਂ ਜਾਵਾਂ ਕਿਤੇ, ਜੇ ਕਹਿਣ ਆ ਜਾਓ, ਤੇ ਫਿਰ ਉਸ ਸੰਸਥਾ ਦੇ ਜੋ ਨਿਯਮ ਹੈ, ਮੱਥਾ ਟੇਕਣਾ ਮੈਂ ਮੱਥਾ ਟੇਕਦਾ, ਜੇ ਉੱਥੇ ਪ੍ਰਸ਼ਾਦ ਲੈਣਾ ਮੈਂ ਲੈਣਾ। ਜੇ ਕੋਈ ਸੰਸਥਾਵਾਂ ਜਿੱਥੇ ਸਿਰ ਢੱਕ ਕੇ ਜਾਣਾ, ਗੁਰਦੁਆਰਾ ਸਾਹਿਬ ਅਸੀਂ ਨੰਗੇ ਸਿਰ ਨਹੀਂ ਜਾ ਸਕਦੇ, ਉੱਥੇ ਅਸੀਂ ਬਕਾਇਦਾ ਉਸ ਸੰਸਥਾ ਦੀ ਮਰਿਆਦਾ ਗੁਰੂ ਘਰ ਦੀ ਜਿਹੜੀ ਆ ਉਹ ਮੰਨਦੇ ਹਾਂ। ਮੰਦਿਰ ਵਿੱਚ ਸਿਰ ਢੱਕਣ ਦੀ ਲੋੜ ਨਹੀਂ, ਪਰ ਇੱਥੇ ਜੋੜੇ ਤੇ ਬਾਹਰ ਲਾਉਣੇ ਪੈਂਦੇ ਹਨ। ਜੇ ਤੁਸੀਂ ਉੱਥੇ ਜਾਣਾ ਅਸੀਂ ਲਾਉਂਦੇ ਹਾਂ, ਪਰ ਚਰਚ ਵਿੱਚ ਚੱਲ ਜਾਓ, ਉਹ ਉਹਨਾਂ ਦੇ ਵੱਖਰੀ ਕਿਸਮ ਦੇ ਰੂਲਸ ਨੇ। ਹਰ ਇੱਕ ਦੇ, ਤੁਸੀਂ ਜਿੱਥੇ ਜਾਂਦੇ ਆ ਬਸ do in Rome as Romans do. ਜੇ ਰੋਮ ਵਿੱਚ ਚਲੇ ਗਏ ਆ ਤੇ ਜੋ ਰੋਮ 'ਚ ਕੀਤਾ ਜਾਂਦਾ ਉਹ ਤੁਸੀਂ ਕਰੋ। ਤੁਸੀਂ ਜਾ ਕੇ ਇਹ ਨਹੀਂ ਆਖਣਾ ਕਿ ਸਾਡਾ ਆਹ ਹੁੰਦਾ, ਇਹ ਕਹੋ ਜੀ ਇਹ ਤੁਹਾਡੇ ਕੋਲ ਆਏ, ਜੋ ਤੁਹਾਡਾ ਅਸੀਂ ਉਹਦੇ ਮੁਤਾਬਕ ਚੱਲਾਂਗੇ, ਠੀਕ ਹੈ ਨਾ? ਸ਼ਾਬਾਸ਼, ਤੁਸੀਂ ਇਸ ਤਰ੍ਹਾਂ ਕਰਦੇ ਰਹਿਣਾ, ਬਹੁਤ ਵਧੀਆ।
ਸੋ ਦੇਖਿਆ ਤੁਸੀਂ ਕਿਸ ਹਿਸਾਬ ਨਾਲ ਇੱਥੇ ਵਿਦਿਆਰਥੀਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ। ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡਾ ਕਦਮ ਹੈ, ਇੱਕ ਉਦਮ ਹੈ, ਲੋਕਾਂ ਦੀ ਭਲਾਈ ਕੀਤੀ ਜਾ ਰਹੀ ਹੈ। ਹਰ ਇੱਕ ਇਨਸਾਨ ਅੱਜ ਦੇ ਸਮੇਂ ਵਿੱਚ ਖਾਸ ਕਰਕੇ ਆਪਣੇ ਲਈ ਜਿਉਂਦਾ ਹੈ, ਪਰ ਦੂਸਰੇ ਲਈ ਜਿਉਣ ਵਾਲੇ ਬਹੁਤ ਘੱਟ ਲੋਕ ਨੇ। ਇਸ ਉਮਰ ਦੇ ਵਿੱਚ ਜਦੋਂ ਬੰਦਾ ਸੋਚਦਾ ਹੁਣ ਤਾਂ ਯਾਰ ਪੈਨਸ਼ਨ ਲੱਗੀ ਹੈ, ਆਰਾਮ ਨਾਲ ਆਪਣਾ ਆਖਰੀ ਸਮਾਂ ਜਾਂ ਜ਼ਿੰਦਗੀ ਦੇ ਉਸ ਸਮੇਂ ਤੇ ਆ ਕੇ ਜਿੱਥੇ ਹੁਣ ਲੱਗਦਾ ਆਰਾਮ ਕਰਨਾ ਚਾਹੀਦਾ, ਉੱਥੇ ਵੀ ਸਾਰਾ ਕੁਝ ਦੁਨੀਆ ਦੇ ਨਾਮ ਤੇ ਲਾ ਰਹੇ ਨੇ। ਇਸ ਤੋਂ ਚੰਗੀ ਗੱਲ ਕੋਈ ਹੋ ਨਹੀਂ ਸਕਦੀ। ਜੇਕਰ ਕੋਈ ਵਿਦਿਆਰਥੀ ਚਾਹੇ ਤਾਂ ਇੱਥੇ ਆ ਕੇ ਇਹਨਾਂ ਦੇ ਕੋਲੋਂ ਸਿੱਖਿਆ ਲੈ ਸਕਦਾ, ਸਿਖਲਾਈ ਲੈ ਸਕਦਾ। ਕਾਲਾ ਸੰਘਿਆ ਰੋਡ ਦੇ ਉੱਪਰ ਇਹਨਾਂ ਦਾ ਮੁੱਖ ਇਹ ਸੈਂਟਰ ਹੈ, ਜਿੱਥੇ ਬਹੁਤ ਸਾਰੀਆਂ ਵਿਦਿਆਰਥਣਾਂ ਇਸ ਵੇਲੇ ਸਿਖਲਾਈ ਲੈ ਰਹੀਆਂ ਨੇ। ਜੇਕਰ ਕੱਪੜੇ ਸਿਉਣ ਦਾ ਕੰਮ ਸਿੱਖਦੀਆਂ ਨੇ ਤੇ ਨਾਲ ਦੀ ਨਾਲ ਬਿਊਟੀ ਦੇ ਕੋਰਸ ਵੀ ਹੈ ਜਿਹੜੇ ਕੀਤੇ ਜਾ ਰਹੇ ਨੇ। ਆਪਣੇ ਆਪ ਦੇ ਇੱਕ ਬਹੁਤ ਵੱਡਾ ਉਪਰਾਲਾ ਹੈ, ਸ਼ਲਾਘਾਯੋਗ ਕਦਮ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ, ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜੋ ਪਸੰਦ ਆਇਆ ਹੋਣਾ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।